ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ PRTC ਮੁਲਾਜ਼ਮਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਹੜੀਆਂ ਮੰਗਾਂ ਨੇ ਤੇ ਜੋ ਬਣਦਾ ਹੱਕ ਹੈ, ਉਹ ਚੰਡੀਗੜ੍ਹ ਡਿਪੂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਓਵਰ ਟਾਈਮ ਦਾ ਜਿਹੜਾ ਨਿਯਮ ਹੈ ਉਹ ਹਰ ਪਾਸੇ ਇੱਕੋ ਵਰਗਾ ਹੈ ਤੇ ਚੰਡੀਗੜ੍ਹ ਡਿਪੂ ਤੋਂ ਇਸ ਨਿਯਮ ਨੂੰ ਨਹੀਂ ਮੰਨਿਆ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵਿਤਕਰਾ ਹੋ ਰਿਹਾ ਮੁਲਾਜ਼ਮਾਂ ਨਾਲ, ਉਸੇ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਤੇ ਉਹਨਾਂ ਦਾ ਕਹਿਣਾ ਹੈ ਕਿ ਮੰਤਰੀ ਸਾਹਿਬ ਦੇ ਵੱਲੋਂ ਅ, ਜਿਹੜੀਆਂ ਗੱਲਾਂ ਤਾਂ ਕਈ ਆਖ ਦਿੱਤੀਆਂ ਜਾਂਦੀਆਂ ਨੇ, ਪਰ ਉਹਨਾਂ ਗੱਲਾਂ ਤੇ ਉਹ ਆਪ ਧਿਆਨ ਨਹੀਂ ਦੇ ਰਹੇ। ਇਸ ਨੂੰ ਲੈ ਕੇ ਇਹਨਾਂ ਦੇ ਵਿੱਚ ਕਾਫੀ ਰੋਸ ਨਜ਼ਰ ਆਇਆ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਮਹਿਲਾਵਾਂ ਦੇ ਲਈ ਜਿਹੜੀ ਮੁਫਤ ਸਫ਼ਰ ਹੈ, ਉਸ ਦੀ ਅਦਾਇਗੀ ਵੀ ਟਾਈਮ ਸਿਰ PRTC ਤੇ ਰੋਡਵੇਜ਼ ਵਿਭਾਗ ਨੂੰ ਨਹੀਂ ਹੁੰਦੀ, ਜਿਸ ਦੇ ਚੱਲਦਿਆਂ ਕਿ ਉਹਨਾਂ ਨੂੰ ਤਾਂ ਡਰ ਹੈ ਕਿ ਹੁਣ ਇਹ ਜਿਹੜਾ ਵਿਭਾਗ ਹੈ ਇਹ ਬੰਦ ਹੀ ਹੋ ਜਾਵੇਗਾ। ਇਸੇ ਦੇ ਚੱਲਦਿਆਂ ਉਹਨਾਂ ਹੋਰ ਵੀ ਕਈ ਤਮਾਮ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਦੇ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਉਹਨਾਂ ਦੇ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਹਾਂਜੀ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਮੇਰਾ ਨਾਮ ਕੁਲਵੰਤ ਸਿੰਘ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਪਨਬੱਸ PRTC ਕਾਨਰੈਕਟ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ।
ਅੱਜ ਦਾ ਕੀ ਮਾਮਲਾ ਜਿਹੜਾ ਰੋਸ ਪ੍ਰਦਰਸ਼ਨ?
ਮਾਮਲਾ ਇਹ ਹੈ ਵੀ ਚੰਡੀਗੜ੍ਹ ਡਿਪੂ ਦੀ ਜਿਹੜੀ ਮੈਨੇਜਮੈਂਟ ਹੈ, ਉਹ ਪਿਛਲੇ ਕਾਫੀ ਸਮੇਂ ਤੋਂ ਵਰਕਰਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਵੀ ਉਹਨਾਂ ਨੂੰ ਬਣਦਾ ਓਵਰਟਾਈਮ ਜਾਂ ਉਹਨਾਂ ਦੀਆਂ ਡਿਊਟੀਆਂ ਤਾਂ ਜਾਂ ਉਹ ਪੱਚੀ ਗਿਆਰਾਂ ਜਥੇਬੰਦੀ ਦੇ ਜਿਹੜੇ ਲੀਡਰ ਨੇ, ਨੁਮਾਇੰਦੇ ਨੇ, ਉਹਨਾਂ ਨੂੰ ਵਾਰ-ਵਾਰ ਟਾਰਗੇਟ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਕਈ ਵਾਰ ਡਿਪੂ ਵੀ ਬੰਦ ਹੋਇਆ ਹੈ। ਤਾਂ ਐਮਡੀ PRTC ਨਾਲ ਬੈਠ ਕੇ ਇਸ ਮਸਲੇ ਦਾ ਹੱਲ ਵੀ ਕੱਢਿਆ ਗਿਆ ਵੀ ਜੋ ਬਣਦੀਆਂ ਰੋਟੇਸ਼ਨਾਂ ਨੇ, ਉਹਨਾਂ ਦਾ ਜਿੰਨਾ ਓਵਰਟਾਈਮ ਬਣਦਾ, ਜਿੰਨਾ ਉਹ ਮੰਗਦੇ ਨੇ, ਉਹ ਵੀ ਦਿੱਤਾ ਜਾਵੇ ਤੇ ਜਿਹੜੀਆਂ ਰੋਟੇਸ਼ਨਾਂ ਦੀ ਭੰਨ ਤੋੜ ਕੀਤੀ ਏ, ਉਹਨਾਂ ਨੂੰ ਦੁਬਾਰਾ ਉਸੇ ਤਰ੍ਹਾਂ ਬਹਾਲ ਕਰਕੇ ਵਰਕਰਾਂ ਨੂੰ ਡਿਊਟੀਆਂ ਤੋਂ ਅਪਸੈਟ ਨਾ ਕਰਦੇ ਹੋਏ ਉਹਨਾਂ ਨੂੰ ਬਣਦੇ ਰੂਟਾਂ ਤੇ ਡਿਊਟੀਆਂ ਤੇ ਜਿਹੜਾ ਡਿਊਟੀਆਂ ਕਰਵਾਈਆਂ ਜਾਣ, ਕਿਉਂਕਿ ਅਕਸਰ ਹੀ ਕੱਚੇ ਮੁਲਾਜ਼ਮ ਜਿਹੜੇ ਜ਼ਿਆਦਾਤਰ ਰੂਟ ਤੇ ਚੱਲਦੇ ਨੇ, ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹ ਅੰਦਰ ਦਫ਼ਤਰਾਂ ਦੇ ਵਿੱਚ ਡਿਊਟੀਆਂ ਕਰਦੇ ਨੇ। ਤਾਂ ਉਹਦਾ ਜਥੇਬੰਦੀ ਜਿਹੜੀ ਕਾਫੀ ਸਮੇਂ ਤੋਂ ਮੰਗ ਕਰ ਰਹੀ ਏ ਵੀ ਜਿਹੜਾ ਸਾਨੂੰ ਬਣਦਾ ਓਵਰਟਾਈਮ ਦਿੱਤਾ ਜਾਵੇ, ਪਰ ਉੱਥੋਂ ਦੀ ਮੈਨੇਜਮੈਂਟ ਦਾ ਜਿਹੜਾ ਅੜੀਅਲ ਰਵੱਈਆ ਹੈ, ਉਹ ਲਗਾਤਾਰ ਜਾਰੀ ਏ। ਉਹ ਵਾਰ-ਵਾਰ ਵਰਕਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਭੜਕਾ ਕੇ ਡਿਪੂ ਬੰਦ ਕਰਨ ਲਈ ਮਜਬੂਰ ਕਰਦੇ ਨੇ। ਤਾਂ ਉਹਦੇ ਸਬੰਧ ਦੇ ਵਿੱਚ ਅੱਜ ਪੰਜਾਬ ਦੇ ਅਠਾਰਾਂ ਦੇ ਅਠਾਰਾਂ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕਰਕੇ ਤਾਂ ਅਸੀਂ ਚੰਡੀਗੜ੍ਹ ਦੀ ਮੈਨੇਜਮੈਂਟ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇਕਰ ਚੰਡੀਗੜ੍ਹ ਡਿਪੂ ਦੇ ਵਰਕਰਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਨਾ ਕੀਤੇ ਗਏ, ਤਾਂ ਅਸੀਂ ਇਸ ਪੰਜ ਤਰੀਕ ਨੂੰ, ਅੱਠਵੇਂ ਮਹੀਨੇ ਦੀ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਡਿਪੂ ਦੇ ਜਨਰਲ ਮੈਨੇਜਰ ਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਉਹਦੇ ਘਰ ਦੇ ਮੂਹਰੇ ਪੱਕਾ ਧਰਨਾ ਲਾ ਕੇ ਅਸੀਂ ਸਰਕਾਰ ਤੇ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਾਂਗੇ ਵੀ ਵੇਖੋ, ਕਿਸੇ ਵੀ ਡਿਪੂ ਦੇ ਵਿੱਚ ਹੋਰ ਦਿੱਕਤ ਨਹੀਂ ਆਈ ਕਦੇ ਵੀ, ਵੀ ਚੰਡੀਗੜ੍ਹ ਡਿਪੂ ਦੇ ਵਿੱਚ ਹੀ ਵਾਰ-ਵਾਰ ਕਿਉਂ ਪ੍ਰੋਬਲਮ ਆ ਰਹੀ ਹੈ, ਕਿਉਂ ਤਿੰਨ ਚਾਰ ਵਾਰ ਚੰਡੀਗੜ੍ਹ ਡਿਪੂ ਹੀ ਬੰਦ ਹੋ ਚੁੱਕਾ ਹੈ, ਹੋਰ ਕਿਸੇ ਡਿਪੂ ਦੇ ਵਿੱਚ ਡਿਊਟੀਆਂ ਲੈ ਕੇ ਜਾਂ ਹੋਰ ਕਿਸੇ ਡਿਪੂ ਦੇ ਵਿੱਚ ਪੱਚੀ ਗਿਆਰਾਂ ਜਥੇਬੰਦੀ ਦੇ ਵਰਕਰਾਂ ਦਾ ਜਾਂ ਮੈਨੇਜਮੈਂਟ ਦਾ ਰੌਲਾ ਨਹੀਂ ਪੈਂਦਾ, ਤਾਂ ਫਿਰ ਚੰਡੀਗੜ੍ਹ ਡਿਪੂ ਵਿੱਚ ਹੀ ਕਿਉਂ ਪੈਂਦਾ ਹੈ? ਇਹਦਾ ਜਿਹੜਾ ਸਾਰਥਕ ਹੱਲ ਕੱਢਿਆ ਜਾਏਗਾ। ਜੇਕਰ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ PRTC ਮੈਨੇਜਮੈਂਟ ਨੇ ਉਹ ਵਰਕਰਾਂ ਦੀਆਂ ਜਿਹੜੀਆਂ ਮੰਗਾਂ, ਜੋ ਜਾਇਜ਼ ਮੰਗਾਂ ਨੇ, ਉਹਨਾਂ ਦਾ ਹੱਲ ਨਾ ਕੀਤਾ ਤਾਂ ਅਸੀਂ ਪੰਜ ਤਰੀਕ ਨੂੰ ਚੰਡੀਗੜ੍ਹ ਦੇ ਜਨਰਲ ਮੈਨੇਜਰ ਦੇ ਘਰ ਦੇ ਮੂਹਰੇ ਪੱਕਾ ਧਰਨਾ ਲਾਵਾਂਗੇ। ਤੇ ਨਾਲ ਦੀ ਨਾਲ ਸਾਡੀ ਅਗਲੀ ਮੰਗ ਕਿ ਜੋ ਪੰਜਾਬ ਰੋਡਵੇਜ਼ ਦੇ ਵਿੱਚ ਜੋ ਪੰਦਰਾਂ ਲੀਟਰ ਡੀਜ਼ਲ ਤੇ ਚਾਰ ਸੌ ਰੁਪਏ ਤੱਕ ਰਿਪੋਰਟ ਵਾਲੇ ਸਾਥੀਆਂ ਨੂੰ ਵਨ ਟਾਈਮ ਰਿਲੈਕਸੇਸ਼ਨ ਦੇ ਕੇ ਸਰਕਾਰ ਨੇ ਇੱਕ ਮੌਕਾ ਦੇ ਕੇ ਡਿਊਟੀਆਂ ਤੇ ਲੈਣ ਦਾ ਜਿਹੜਾ ਫੈਸਲਾ ਲਿਆ ਸੀ, ਉਹਦੇ ਤਹਿਤ ਰੋਡਵੇਜ਼ ਦੇ ਜਿਹੜੇ ਸਾਥੀ ਨੇ ਉਹ ਤਾਂ ਡਿਊਟੀਆਂ ਤੇ ਆ ਚੁੱਕੇ ਨੇ, ਪਰ PRTC ਦੇ ਜਿਹੜੀ ਮੈਨੇਜਮੈਂਟ ਏ ਉਹਨਾਂ ਨੇ ਇੱਕ ਗੋਲਮੋਲ ਗੱਲ ਰੱਖ ਕੇ ਵੀ ਸਿਰਫ ਜਿਹੜੇ ਬੰਦਿਆਂ ਦੀਆਂ ਜਿਹੜੇ ਬਲੈਕ ਲਿਸਟ ਹੋਏ ਨੇ ਉਹਨਾਂ ਨੂੰ ਡਿਊਟੀ ਤੇ ਲੈਣ ਦੀ ਗੱਲ ਕਹੀ ਏ, ਜਿਨ੍ਹਾਂ ਦੀਆਂ ਅਪੀਲਾਂ ਰਿਜੈਕਟ ਹੋ ਚੁੱਕੀਆਂ ਨੇ ਉਹਨਾਂ ਨੂੰ ਮੈਨੇਜਮੈਂਟ ਜਿਹੜੀ ਕਹਿ ਰਹੀ ਵੀ ਅਸੀਂ ਤੁਹਾਨੂੰ ਡਿਊਟੀ ਤੇ ਨਹੀਂ ਲੈਣਾ, ਕਿਉਂਕਿ ਲਗਭਗ ਇੱਕ ਸੌ ਪੈਂਤੀ ਤੋਂ ਚਾਲੀ ਵਰਕਰ ਨੇ ਸਾਰੀ ਪੀਆਰਟੀ ਦੇ ਵਿੱਚ ਜਿਹੜੇ ਨਿੱਕੀਆਂ ਨਿੱਕੀਆਂ ਰਿਪੋਰਟਾਂ ਕਰਕੇ, ਛੋਟੀਆਂ-ਮੋਟੀਆਂ ਗਲਤੀਆਂ ਕਰਕੇ ਘਰਾਂ 'ਚ ਬੈਠੇ ਨੇ। ਤਾਂ ਉਹਨਾਂ ਦੀਆਂ ਕੁਛ ਤਾਂ ਕੁਛ ਸਾਥੀਆਂ ਨੂੰ ਬਲੈਕ ਲਿਸਟ ਕੀਤਾ ਗਿਆ, ਤਾਂ ਕੁਛ ਦੀਆਂ ਅਪੀਲਾਂ ਜਿਹੜੀਆਂ ਨੇ ਰਿਜੈਕਟ ਹੋਈਆਂ ਨੇ। ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਐਮਡੀ ਐਮਡੀ ਸਾਹਿਬ ਆਏ ਸੀ, ਉਦੋਂ ਸਟਾਫ ਸਾਡੇ ਸਾਰਾ ਪੂਰਾ ਸੀ। ਉਦੋਂ ਉਹਨਾਂ ਨੇ ਜਿੰਨੇ ਜਿੰਨੇ ਵਰਕਰ ਸੀ ਸੱਠ ਪੈਂਹਠ ਜਿਨ੍ਹਾਂ ਦੀ ਅਪੀਲਾਂ ਲੱਗੀਆਂ ਸੀ, ਉਹ ਸਾਰਿਆਂ ਦੀਆਂ ਅਪੀਲਾਂ ਰਿਜੈਕਟ ਕਰਤੀਆਂ ਵੀ ਆਪਣੇ ਕੋਲ ਸਟਾਫ ਪੂਰਾ, ਆਪਾਂ ਇਹਨਾਂ ਨੂੰ ਦੁਬਾਰਾ ਡਿਊਟੀ ਤੇ ਨਹੀਂ ਲੈਣਾ। ਉਹਦੇ ਵਿੱਚ ਵਰਕਰਾਂ ਦਾ ਕੋਈ ਦੋਸ਼ ਨਹੀਂ ਵੀ ਸਰਕਾਰ ਨੇ ਜਿਹੜੀ ਮੰਗ ਮੰਨੀ ਹੈ, ਸੈਕਟਰੀ ਟਰਾਂਸਪੋਰਟ ਨੇ ਇਸ ਚੀਜ਼ ਦਾ ਜਿਹੜਾ ਵਿਸ਼ਵਾਸ ਦਵਾਇਆ ਵੀ ਹਾਂ ਅਸੀਂ ਬਲੈਕ ਲਿਸਟ ਤੇ ਅਪੀਲ ਰਿਜੈਕਟ ਵਰਕਰ ਨੂੰ ਡਿਊਟੀ ਤੇ ਲਾਵਾਂਗੇ ਵਨ ਟਾਈਮ ਰਿਲੈਕਸੇਸ਼ਨ ਦੇ ਕੇ, ਪਰ PRTC ਮੈਨੇਜਮੈਂਟ ਜਿਹੜੀ ਉਹ ਅਪੀਲ ਰਿਜੈਕਟ ਵਰਕਰਾਂ ਨੂੰ ਲੈ ਨਹੀਂ ਰਹੀ, ਜਿਸ ਦੇ ਰੋਸ ਵਜੋਂ ਅਸੀਂ ਤਿੱਖੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ, ਚਾਹੇ ਕੋਈ ਰੋਡ ਬਲੌਕ ਕਰਨਾ ਪਵੇ, ਚਾਹੇ ਚਾਰ ਘੰਟੇ ਲਈ ਸਾਰੀ PRTC ਬੰਦ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਤਿੱਖਾ ਸੰਘਰਸ਼ ਅਸੀਂ ਕਰਕੇ ਤੇ ਸਰਕਾਰ ਤੋਂ ਆਪਦੀ ਜਿਹੜੀ ਮੰਗ ਹੈ ਉਹ ਮਨਵਾਵਾਂਗੇ ਕਿ ਜਿਹੜੇ ਸੱਠ ਪੈਂਹਠ ਵਰਕਰ ਨੇ ਅਪੀਲ ਰਿਜੈਕਟ ਵਾਲੇ, ਉਹਨਾਂ ਨੂੰ ਇੱਕ ਮੌਕਾ ਦੇ ਕੇ ਡਿਊਟੀ ਤੇ ਲਿਆ ਜਾਵੇ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪਨਬੱਸ PRTC ਕਾਨਰੈਕਟ ਯੂਨੀਅਨ ਪੱਚੀ ਬਟਾ ਗਿਆਰਾਂ, ਪ੍ਰਧਾਨ ਬਠਿੰਡਾ ਡਿਪੂ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਜੋ ਸਾਡਾ ਮਸਲਾ ਜੀ, ਚੰਡੀਗੜ੍ਹ ਡਿਪੂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਵਰਕਰਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਬੜੀ ਹੈਰਾਨੀ ਦੀ ਗੱਲ ਆ ਵੀ ਨੌ ਡਿਪੂ PRTC ਨੇ, ਨੌ ਦੇ ਨੌ ਡਿਪੂਆਂ ਦੇ ਵਿੱਚ ਰੂਲ ਇੱਕ ਨੇ, ਪਰ ਉਹਨਾਂ ਰੂਲਾਂ ਨੂੰ ਚੰਡੀਗੜ੍ਹ ਡਿਪੂ ਦੇ ਵਿੱਚ ਨਹੀਂ ਮੰਨਿਆ ਜਾ ਰਿਹਾ। ਕਹਿਣ ਤੋਂ ਭਾਵ ਜਿਹੜਾ ਓਵਰ ਟਾਈਮ ਹੈ, ਓਵਰ ਟਾਈਮ ਦਾ ਰੂਲ ਹੈ ਜਿਹੜਾ ਇੱਕੋ ਰੂਲ ਹੈ, ਉਹ ਰੂਲ ਨੂੰ ਚੰਡੀਗੜ੍ਹ ਡਿਪੂ ਦੇ ਵਿੱਚ ਨਹੀਂ ਮੰਨਿਆ ਜਾ ਰਿਹਾ, ਅੱਠ ਡਿਪੂਆਂ ਦੇ ਵਿੱਚ ਮੰਨਿਆ ਜਾ ਰਿਹਾ। ਔਰ ਉਹਨਾਂ ਵਰਕਰਾਂ ਨੂੰ ਜਿਹੜਾ ਬਣਦਾ ਓਵਰ ਟਾਈਮ ਹੈ, ਜਿਹੜੀ ਬਣਦਾ ਉਹਨਾਂ ਦੀ ਤਨਖਾਹ, ਵੇਤਨ ਉਹ ਨਹੀਂ ਦਿੱਤਾ ਜਾ ਰਿਹਾ, ਜਿਹਦੇ ਰੋਸ ਵਜੋਂ ਚੰਡੀਗੜ੍ਹ ਡਿਪੂ ਪਹਿਲਾਂ ਕਈ ਵਾਰ ਬੰਦ ਹੋ ਚੁੱਕਿਆ ਹੈ, ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ। ਤਾਂ ਜਨਰਲ ਮੈਨੇਜਰ ਨੇ ਭਰੋਸਾ ਦਿੱਤਾ ਸੀ ਵੀ ਜਿਹੜਾ ਤੁਹਾਨੂੰ ਬਣਦਾ ਓਵਰ ਟਾਈਮ ਹੈ ਉਹ ਸਹੀ ਦੇ ਦਿੱਤਾ ਜਾਊਗਾ, ਪਰ ਉਸ ਤੋਂ ਬਾਅਦ ਜਿਹੜੀਆਂ ਰੋਟੇਸ਼ਨਾਂ ਨੂੰ ਤੋੜ ਦਿੱਤਾ ਗਿਆ, ਜੋ ਦਸ ਸਾਲਾਂ ਤੋਂ ਪੁਰਾਣੀਆਂ ਰੋਟੇਸ਼ਨਾਂ ਚੱਲਦੀਆਂ ਆ ਰਹੀਆਂ ਸੀ। ਰੋਟੇਸ਼ਨ ਤੋਂ ਭਾਵ ਜਿਵੇਂ ਮੰਨ ਲਓ ਕੋਈ ਆਪਣੀ ਬੜੂ ਸਾਹਿਬ ਗੱਡੀ ਜਾ ਰਹੀ ਹੈ ਬਠਿੰਡਾ ਤੋਂ ਬੜੂ ਸਾਹਿਬ, ਉਹਨੂੰ ਤੋੜ ਕੇ ਬਠਿੰਡਾ ਤੋਂ ਚੰਡੀਗੜ੍ਹ ਤੱਕ ਕਰ ਦਿੱਤੀ ਜਾਵੇ, ਤਾਂ ਇਦਾਂ ਰੋਟੇਸ਼ਨਾਂ ਨੂੰ ਤੋੜ ਕੇ ਓਵਰ ਟਾਈਮ ਘਟਾ ਦਿੱਤਾ ਤੇ ਵਰਕਰਾਂ ਦਾ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਵਰਕਰਾਂ ਨੇ ਜਿਹੜਾ ਧਰਨਾ ਦਿੱਤਾ ਹੋਇਆ ਸੀ। ਤਾਂ ਜੇਕਰ ਉਹ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਜਨਰਲ ਮੈਨੇਜਰ ਦਾ ਪੰਜ ਤਰੀਕ ਨੂੰ, ਆਉਣ ਵਾਲੀ ਪੰਜ ਤਰੀਕ ਨੂੰ ਉਹਨਾਂ ਦੇ ਘਰ ਦੇ ਅੱਗੇ, ਬੂਹੇ ਦੇ ਅੱਗੇ ਧਰਨਾ ਦਿੱਤਾ ਜਾਊਗਾ ਔਰ ਇਹ ਜਿਹੜਾ ਧਰਨਾ ਹੈ ਇੱਕ ਪੱਕਾ ਧਰਨਾ ਦਿੱਤਾ ਜਾਊਗਾ ਜੇਕਰ ਇਹ ਮਸਲੇ ਦਾ ਕੋਈ ਹੱਲ ਨਾ ਕੀਤਾ ਗਿਆ।
ਇਹ ਵੀ ਦੱਸਿਆ ਜਾ ਰਿਹਾ ਵੀ ਸਪੇਅਰ ਪਾਰਟ ਵੀ ਨਹੀਂ ਡਿਪੋ ਤੇ ਆ ਰਹੇ।
ਬਿਲਕੁਲ ਜੀ, ਅ, ਅਸੀਂ ਬੜੇ ਹੈਰਾਨ ਆ ਵੀ ਜਦੋਂ ਸਰਕਾਰ, ਆਮ ਆਦਮੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਤਾਂ ਉਹਨਾਂ ਨੇ ਵਾਅਦੇ ਕੀਤੇ ਸੀ ਵੀ ਹਰ ਇੱਕ ਵਿਭਾਗ ਨੂੰ ਜਿਹੜਾ ਅਪ ਕੀਤਾ ਜਾਊਗਾ, ਉਹਦੀ ਤਰੱਕੀ ਕੀਤੀ ਜਾਊਗੀ, ਪਰ ਪੀਆਰਟੀਸੀ ਦੇ ਇੰਨੇ ਮਾੜੇ ਹਾਲ ਨੇ ਵੀ ਟਾਇਰਾਂ ਤੋਂ ਬਿਨਾਂ, ਬੈਟਰੀਆਂ ਤੋਂ ਬਗੈਰ, ਮੁਗਲੈਲ ਤੋਂ ਬਗੈਰ ਕਾਫੀ ਗੱਡੀਆਂ ਜਾਂ ਨਿੱਕੇ ਮੋਟੇ ਹੋਰ ਸਪੇਅਰ ਪਾਰਟ ਤੋਂ ਬਗੈਰ ਗੱਡੀਆਂ ਖੜੀਆਂ ਨੇ, ਜਿਹਦੇ ਕਾਰਨ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਵਰਕ ਆਪਣੇ ਸਟਾਫ ਨੂੰ ਵੀ ਔਰ ਆਮ ਜਨਤਾ ਨੂੰ ਵੀ, ਕਿਉਂਕਿ ਬੱਸਾਂ ਦੀ ਬਹੁਤ ਜ਼ਿਆਦਾ ਘਾਟ ਹੈ ਔਰ ਘਾਟ ਹੋਣ ਦੇ ਬਾਵਜੂਦ ਸਪੇਅਰ ਪਾਰਟ ਨਹੀਂ ਆ ਰਿਹਾ ਤੇ ਲਗਭਗ ਦਸ ਤੋਂ ਪੰਦਰਾਂ ਗੱਡੀਆਂ ਜਿਹੜੀਆਂ ਡਿਪੂ ਦੇ ਵਿੱਚ ਸਪੇਅਰ ਪਾਰਟ ਤੋਂ ਬਗੈਰ ਖੜੀਆਂ ਰਹਿੰਦੀਆਂ ਨੇ। ਟਾਇਰ ਬਹੁਤ ਜ਼ਿਆਦਾ ਮਾੜੇ ਨੇ, ਜਿਹਦੇ ਕਾਰਨ ਕੋਈ ਵੀ ਹਾਦਸਾ ਵਾਪਰ ਸਕਦਾ ਹੈ ਔਰ ਸਰਕਾਰ ਜਿਹੜਾ ਬਣਦਾ ਬੈਲ ਸ- ਪੈਸੇ ਹੈ, ਲੇਡੀਜ਼ ਦਾ, ਵੂਮੈਨ ਦਾ ਜੋ ਕਿਰਾਇਆ ਹੈ, ਉਹ ਸਰਕਾਰ ਸਮੇਂ ਸਿਰ ਅਦਾਇਗੀ ਨਹੀਂ ਕਰ ਰਹੀ, ਜਿਹਦੇ ਕਾਰਨ ਸਪੇਅਰ ਪਾਰਟ ਨਹੀਂ ਆ ਰਿਹਾ ਔਰ ਆਮ ਜਨਤਾ ਨੂੰ ਔਰ ਇਸ ਅਦਾਰੇ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਸਾਨੂੰ ਲੱਗ ਰਿਹਾ ਵੀ ਇਹ ਅਦਾਰਾ ਇੱਕ ਬੰਦ ਹੋਣ ਦੇ ਨਜ਼ਰੀਏ ਤੇ ਹੈ। ਟਰਾਂਸਪੋਰਟ ਮੰਤਰੀ ਟੀਵੀ ਦੇ ਉੱਤੇ ਨਿਊਜ਼ ਦੇ ਦਿੰਦੇ ਨੇ ਜਾਂ ਖਬਰਾਂ ਦੇ ਦਿੰਦੇ ਨੇ ਵੀ ਅਸੀਂ ਵਾਧੇ ਦੇ ਵੱਲ ਹੈ, ਪਰ ਇੱਕ ਜਿਹੜੀ ਗਰਾਊਂਡ ਲੈਵਲ ਦੀ ਸਥਿਤੀ ਇਹ ਹੈ ਵੀ ਜਿਹੜੀਆਂ ਬੱਸਾਂ ਹੈ, ਕਈ ਵਾਰ ਤਾਂ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ ਵੀ ਜਿਹੜਾ ਡੀਜ਼ਲ ਹੈ, ਡੀਜ਼ਲ ਵੀ ਸਾਨੂੰ ਬਾਹਰ ਪੰਪਾਂ ਤੋਂ ਲੈਣਾ ਪੈਂਦਾ ਹੈ। ਇੰਨੇ ਮਾੜੇ ਹਾਲ ਪੀਆਰਟੀਸੀ ਦੇ ਹੋ ਚੁੱਕੇ ਨੇ, ਤਾਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਸਮੇਂ ਸਿਰ ਜਿਹੜੀ ਅਦਾਇਗੀ ਹੈ ਉਹ ਕੀਤੀ ਜਾਵੇ, ਜਿਹਦੇ ਕਾਰਨ ਇਹ ਵਿਭਾਗ ਚੱਲ ਸਕੇ।